ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਸਰਕਾਰੀ ਸਕੂਲਾਂ 'ਚ ਹੁਣ ਵਿਦਿਆਰਥੀਆਂ ਦੀ ਕਲਾ ਤੇ ਹੁਨਰ ਨੂੰ ਦਰਸਾਇਆ ਜਾ ਰਿਹਾ ਹੈ। ਉੱਥੇ ਹੀ ਸਕਿੱਲ ਡਿਵੈਲਪਮੈਂਟ ਵੱਲ ਧਿਆਨ ਵੀ ਜਿਹੜਾ ਦਿੱਤਾ ਜਾ ਰਿਹਾ ਹੈ। ਵਿਦਿਆਰਥੀਆਂ ਨੂੰ ਉੱਥੇ ਪ੍ਰੈਕਟੀਕਲ ਤਰੀਕੇ ਦੇ ਨਾਲ ਸਿਖਾਇਆ ਜਾ ਰਿਹਾ ਹੈ, ਨਾ ਕਿ ਕਿਤਾਬੀ ਕੀੜੇ ਬਣਾਏ ਜਾ ਰਹੇ ਨੇ।
ਅੱਜ ਕੱਲ੍ਹ ਪੜ੍ਹਾਈ ਜਿਹੜੀ ਹੈ ਉਹ ਜ਼ਿੰਦਗੀ 'ਚ ਕੰਮ ਆਉਣ ਵਾਲੀ ਪੜ੍ਹਾਈ ਜਾਂਦੀ ਹੈ। ਤਾਂਹੀਓ ਬੱਚਿਆਂ 'ਚ ਕੌਨਫੀਡੈਂਸ ਵੱਧ ਗਿਆ ਕਿ ਹਾਂ ਯਾਰ, ਉਹੀ ਗੱਲਾਂ ਨੇ ਜਿਹੜੀਆਂ ਮੇਰੀ ਜ਼ਿੰਦਗੀ 'ਚ ਕੰਮ ਆਉਣਗੀਆਂ। ਸੋ ਸਕਿੱਲ ਡਿਵੈਲਪਮੈਂਟ ਤੇ ਅੱਜ ਧਿਆਨ ਦਿੱਤਾ ਜਾ ਰਿਹਾ। ਕੁਝ ਸਿਖਾਈਏ, ਕਿਤਾਬੀ ਕੀੜੇ ਨਾ ਬਣਾਈਏ। ਇੱਕ ਸਾਧ ਸੀਗਾ, ਡੇਰੇ ਤੇ ਬੈਠਾ ਸੀ, ਉਹਦੇ ਕੋਲੇ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ। ਆਪਦੇ ਬੱਚਿਆਂ ਨੂੰ ਜ਼ਰੂਰ ਸੁਣਾਇਓ ਕਹਾਣੀ, ਛੋਟੀ ਜਿਹੀ ਕਹਾਣੀ। ਡਾਕੂਆਂ ਨੂੰ ਪਤਾ ਲੱਗ ਗਿਆ ਕਿ ਬਾਬੇ ਕੋਲੇ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਹੈ। ਉਹ ਜਿਹੜਾ ਡਾਕੂਆਂ ਦਾ ਸਰਦਾਰ ਸੀ, ਉਹ ਕਹਿੰਦਾ, ਯਾਰ ਖੂਨ ਖਰਾਬਾ ਕਾਹਨੂੰ ਕਰਨਾ, ਸੰਤ ਫਕੀਰ ਬੰਦਾ ਹੈ, ਰੇਟ ਪੁੱਛ ਲਓ ਇਹ ਤੋਂ ਕਿੰਨੇ ਦਾ ਵੇਚਦਾ ਹੈ, ਘੋੜਾ ਖਰੀਦ ਲਓ। ਦੋ ਬੰਦੇ ਭੇਜਤੇ। ਉਹ ਕਹਿੰਦੇ, ਬਾਬਾ ਜੀ, ਆ ਜਿਹੜਾ ਚਿੱਟੇ ਰੰਗ ਦਾ ਘੋੜਾ, ਪੰਜਾਹ ਕੁ ਲੱਖ ਰੁਪਈਆ ਲੈਣਾ ਇਹਦਾ। ਉਹ ਕਹਿੰਦਾ, ਬੇਟਾ ਮੈਂ ਤਾਂ ਵੇਚਣਾ ਨਹੀਂ, ਮੈਂ ਤਾਂ ਛੋਟਾ ਬਛੇਰਾ ਸੀ ਜਦੋਂ ਉਦੋਂ ਪਾਲਿਆ ਸੀ। ਉਹ ਕਹਿੰਦੇ, ਬਾਬਾ ਜੀ ਸੱਤਰ ਲੱਖ ਤੇ ਨਿਬੇੜੀਏ ਗੱਲ। ਉਹ ਕਹਿੰਦਾ, ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ, ਤੁਸੀਂ ਰੇਟ ਕਾਹਦੇ ਵਾਸਤੇ ਦੱਸੀ ਜਾਂਦੇ? ਚੱਲ ਕਹਿੰਦਾ ਫਿਰ ਡਾਕੂ ਬਘੇਲ ਸਿੰਘ ਵੱਲੋਂ ਆਏ ਹੋਏ ਆ, ਕਰੋੜ ਤੇ ਗੱਲ ਨਿਬੜ ਗਈ। ਉਹ ਕਹਿੰਦਾ, ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ, ਤੁਸੀਂ ਫੇਰ ਗੱਲਾਂ ਕਰੀ ਜਾਂਦੇ ਹੋ। ਉਹ ਚਲੇ ਗਏ। ਉਹਨੇ ਜਾ ਕੇ ਦੱਸਤਾ, ਕਹਿੰਦਾ ਇਸ ਤਾਂ ਕਰੋੜ ਰੁਪਈਆ ਲਾਤਾ ਸੀ ਪਰ ਵੇਚਦਾ ਨਹੀਂ। ਕਹਿੰਦਾ ਠੀਕ ਹੈ, ਕੋਈ ਨਹੀਂ, ਸਾਧਾਂ ਸੰਤਾਂ ਦਾ ਸੁਭਾਅ ਹੁੰਦਾ। ਚੌਥੇ ਕੁ ਦਿਨ ਉਹੀ ਬਾਬਾ ਘੋੜੇ ਤੇ ਚੜ੍ਹ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਇੱਕ ਬਜ਼ੁਰਗ ਸੋਟੀ ਨਾਲ ਤੁਰਿਆ ਜਾਂਦਾ ਸੀ, ਪਾਟੀ ਜਿਹੀ ਲੋਈ ਲਈ ਹੋਈ ਸੀ, ਕੁੱਬਾ ਹੋ ਕੇ ਤੁਰ ਰਿਹਾ ਸੀ, ਬਿਮਾਰ ਸੀ, ਬਹੁਤ ਹੌਲੀ ਤੁਰ ਰਿਹਾ ਸੀ, ਪੈਰ ਖਿੱਚ ਖਿੱਚ ਕੇ ਘੜੀਸ ਘੜੀਸ ਕੇ ਤੁਰ ਰਿਹਾ ਸੀ, ਅੰਨ੍ਹਾ ਸੀ। ਉਹ ਕਹਿੰਦਾ ਵੀ ਮੈਨੂੰ ਅੱਖਾਂ ਤੋਂ ਤਾਂ ਨਹੀਂ ਦਿਖਦਾ, ਕੰਨਾਂ ਤੋਂ ਸੁਣਦਾ, ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ, ਜੇ ਕਿਤੇ ਮੈਨੂੰ ਲੈ ਜੇ ਤਾਂ ਮੈਂ ਬਚ ਸਕਦਾ, ਨਹੀਂ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂਗਾ, ਮੈਂ ਬਿਮਾਰ ਹਾਂ, ਮੈਂ ਰਾਹ 'ਚ ਹੀ ਕਿਤੇ ਡਿੱਗ ਡੁੱਗ ਕੇ ਮਰ ਜਾਊਂਗਾ। ਸਾਧੂ ਸੰਤ ਬੰਦੇ ਇਨਸਾਨੀਅਤ ਦੇ ਹਮੇਸ਼ਾ ਹੀ ਪੱਖ 'ਚ ਰਹੇ। ਉਹ ਕਹਿੰਦੇ, ਬਾਬਾ ਜੀ ਕੋਈ ਗੱਲ ਨਹੀਂ, ਮੈਂ ਉਤਰ ਜਾਂਦਾ, ਤੁਸੀਂ ਪਹਿਲਾਂ ਬੈਠੋ, ਫਿਰ ਮੈਂ ਪਿੱਛੇ ਬਹਿ ਜਾਊਂਗਾ। ਉਹਨੇ ਬਾਬਾ ਜੀ ਨੂੰ ਸਹਾਰਾ ਦੇ ਕੇ ਘੋੜੇ ਤੇ ਬਿਠਾ ਲਿਆ। ਆਪ ਹਜੇ ਚੜ੍ਹਨ ਨਹੀਂ ਲੱਗਿਆ ਸੀ, ਬਾਬਾ ਜੀ ਨੇ ਮਾਰੀ ਘੋੜੇ ਦੇ ਅੱਡੀ, ਘੋੜਾ ਸੌ ਦੀ ਸਪੀਡ ਤੇ ਗਿਆ। ਉਹ ਪੰਜਾਹ ਮੀਟਰ ਜਾ ਕੇ ਘੋੜੇ ਦੀ ਬਾਗ ਫੜ ਕੇ ਇੱਧਰ ਨੂੰ ਮੂੰਹ ਕਰਕੇ ਬਾਬੇ ਵੱਲ ਨੂੰ ਕਹਿੰਦਾ, ਗੱਲ ਸੁਣ ਓਏ ਸਾਧਾ, ਤੈਨੂੰ ਕਿਹਾ ਸੀ ਨਾ ਕਰੋੜ ਰੁਪਈਆ ਲੈ ਲਾ, ਨਹੀਂ ਵੇਚਿਆ ਨਾ ਤੂੰ? ਕੋਈ ਬਿਮਾਰ ਬਮੂਰ ਨਹੀਂ ਮੈਂ, ਕੋਈ ਬੁੜਾ ਬਾੜਾ ਨਹੀਂ ਮੈਂ, ਕੋਈ ਕੁੱਬਾ ਕੱਬਾ ਨਹੀਂ ਮੈਂ, ਮੈਂ ਉਸੇ ਬਘੇਲ ਸਿੰਘ ਦਾ ਡਾਕੂ ਹਾਂ। ਹੁਣ ਤੈਨੂੰ ਨਾ ਘੋੜਾ ਮਿਲਣਾ ਨਾ ਤੈਨੂੰ ਕਰੋੜ ਰੁਪਈਆ ਮਿਲਣਾ, ਠੀਕ ਰਿਹਾ ਹੁਣ? ਉਹ ਕਹਿੰਦਾ ਜੀ ਬਿਲਕੁਲ ਸਹੀ ਗੱਲ ਹੈ, ਘੋੜਾ ਤਾਂ ਉਸੇ ਦੀ ਹੁੰਦਾ ਜਿਹਦੇ ਹੱਥ 'ਚ ਉਹਦੀਆਂ ਬਾਗਾਂ ਹੋਣ, ਘੋੜਾ ਤਾਂ ਨਹੀਂ ਮੈਨੂੰ ਮਿਲਣਾ ਹੁਣ। ਕਹਿੰਦਾ ਪਰ ਮੇਰੀ ਇੱਕ ਬੇਨਤੀ ਹੈ, ਮੇਰਾ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਤੁਸੀਂ ਇਹ ਸਟੋਰੀ ਦੱਸਿਓ ਨਾ ਕਿਸੇ ਨੂੰ ਕਿ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ ਸੀ। ਉਹ ਡਾਕੂ ਹੱਸ ਪਿਆ, ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ, ਦੱਸੀਏ ਨਾ ਦੱਸੀਏ। ਕਹਿੰਦਾ ਜੇ ਤੁਸੀਂ ਦੱਸਤਾ ਨਾ, ਫਿਰ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਗਰੀਬਾਂ ਤੇ, ਮਸਕੀਨਾਂ ਤੇ, ਬਿਮਾਰਾਂ ਤੇ, ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ, ਕਿ ਕਿਤੇ ਉਹੀ ਨਾ ਹੋਵੇ ਯਾਰ ਜਿਹੜਾ ਘੋੜਾ ਖੋਹ ਕੇ ਲੈ ਗਿਆ ਸੀ। ਇਹ ਸਾਧ ਸੰਤ ਨੇ ਜਿਹੜੇ ਆਪਣਾ ਸਾਰਾ ਕੁਝ ਦੇ ਕੇ ਵੀ ਇਨਸਾਨੀਅਤ ਨੂੰ ਬਚਾ ਲੈਂਦੇ ਨੇ। ਇਹੋ ਜਿਹੀਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਤੁਸੀਂ ਦੱਸੋਗੇ, ਕਿਸੇ ਨਾ ਕਿਸੇ ਦੇ ਕੰਨ 'ਚ ਪੈ ਗਈ ਤਾਂ ਘੱਟੋ ਘੱਟ ਇਹ ਗੱਲ ਉਹਦੇ ਮਾਈਂਡ 'ਚ ਰਹੂਗੀ ਕਿ ਮੈਨੂੰ ਇੱਕ ਟੀਚਰ ਨੇ ਮੈਨੂੰ ਐਦਾਂ ਕਿਹਾ ਸੀ।